ਜੀ, ਅ, ਤੁਹਾਨੂੰ ਹਮੇਸ਼ਾ ਹੀ ਪਤਾ, ਜਿਸ ਤਰ੍ਹਾਂ ਜਦੋਂ ਵੀ ਇਲੈਕਸ਼ਨਾਂ ਆਉਂਦੀਆਂ, ਕਾਂਗਰਸ ਪਾਰਟੀ ਦਾ ਜਿਹੜੇ ਵੀ ਕੈਂਡੀਡੇਟ ਆਉਂਦੇ, ਅਸੀਂ ਹਮੇਸ਼ਾ ਜੀ ਜਾਨ ਨਾਲ ਕੰਮ ਕੀਤਾ ਔਰ ਸਿੰਗਲਾ ਜੀ ਨਾਲ ਤਾਂ ਸਾਡੇ ਰਿਲੇਸ਼ਨ ਜਿਹੜੇ ਹੈ ਇਹ ਤਕਰੀਬਨ ਪੱਚੀ ਸਾਲ ਪੁਰਾਣੇ ਹੈ ਔਰ ਅ, ਭਰਾਵਾਂ ਵਾਲੀ ਗੱਲ ਹੈ।
ਅੱਛਾ, ਪੂਰਾ ਪੈਲਸ ਭਰ ਗਿਆ, ਭਰਵਾਂ ਹੁੰਗਾਰਾ ਮਿਲ ਰਿਹਾ, ਕੀ ਕਹੋਗੇ?
ਦੇਖੋ, ਅ, ਇੱਥੇ ਪੈਲਸ ਦੀ ਗੱਲ ਜੇ ਕਰੀਏ ਜਾਂ ਪਿੰਡਾਂ ਦੀ ਗੱਲ ਕਰੀਏ, ਜਿੰਨਾ ਜਿੰਨਾ ਸਾਨੂੰ ਆਸ ਹੈ ਉਹ ਤੋਂ ਵੱਧ ਜਿਹੜਾ ਰਿਸਪੌਂਸ ਮਿਲ ਰਿਹਾ ਔਰ ਲੋਕ ਜਿਹੜੇ ਆ ਉਹ ਆ ਕੇ ਮਿਲਦੇ ਆ, ਪਿਆਰ ਕਰਦੇ ਆ, ਗੱਲਾਂ ਕਰਦੇ ਆ।
ਇਕੱਠ ਬਹੁਤ ਹੈ, ਵੋਟਾਂ 'ਚ ਕਨਵਰਟ ਹੋਏਗਾ ਕਿ ਨਹੀਂ ਹੋਏਗਾ?
ਬਿਲਕੁਲ ਹੋਊਗਾ ਜੀ। ਇਸ ਵਾਰੀ-
ਤੁਸੀਂ ਕੀ ਕਹੋਗੇ ਜੀ, ਤੁਸੀਂ ਆਏ ਹੋ?
हाँ जी, बहुत बढ़िया, बिल्कुल साथ है जी, हर तरह से, हर बिल्कुल।
ਜੀ ਜੀ।
ਅਸੀਂ ਦਿਲੋਂ ਜਾਨ ਨਾਲ ਕਾਂਗਰਸ ਪਾਰਟੀ ਨਾਲ ਖੜੇ ਹਾਂ।
ਦਿਲ ਵੀ ਜਾਨ ਵੀ ਕਮਾਲ ਕਰਤੀ।
ਜਾਨ ਵੀ।
ਹਾਂਜੀ।
ਇਸ ਤਰ੍ਹਾਂ ਜੀ, ਜਿਹੜਾ ਇਕੱਠ ਆ, ਇਹ ਜਿਹੜਾ ਦਸ ਸਾਲ ਦੇ ਮੋਦੀ ਸਰਕਾਰ ਦੇ ਜਿਹੜੇ ਜੁਮਲੇ ਆ, ਉਹਨਾਂ ਦਾ ਜਿਹੜਾ ਘੜਾ ਜਿਹੜਾ ਪਾਪਾਂ ਦਾ ਭਰਿਆ ਹੋਇਆ, ਉਹ ਜਦੋਂ ਨਾ ਮੌਤ ਤੋਂ ਬਾਅਦ ਘੜਾ ਭੰਨਦੇ ਆ, ਇਹ ਘੜਾ ਹੀ ਜਿਹੜਾ ਹੈ ਨਾ ਇਹ ਭੰਨਿਆ ਅੱਜ।
ਨਹੀਂ, ਵਾਅ- ਵਾਅਦੇ ਤਾਂ ਸਿੰਗਲਾ ਸਾਹਿਬ ਵੀ ਬਹੁਤ ਕਰਦੇ ਆ, ਯਕੀਨ ਹੈ ਵਾਅਦੇ।
ਜਿਹੜਾ ਇਹ ਵੋਟਾਂ ਦੇ ਵਿੱਚ ਕਨਵਰਟ ਹੋਣਾ, ਇਹ ਚਾਰ ਤਰੀਕ ਨੂੰ ਤੁਹਾਨੂੰ ਪਤਾ ਲੱਗ ਜਾਣਾ ਜਦੋਂ ਘੜਾ ਕਿੱਦਾਂ ਭੰਨ ਹੁੰਦਾ ਬੀਜੇਪੀ ਦਾ, ਠੀਕ ਹੈ ਨਾ ਜੀ?
ਚਲੋ ਉਹ ਉਹ
ਤੇ ਕਾਂਗਰਸ ਦੀ ਜਿਹੜੀ ਇੱਥੇ ਨਹੀਂ ਪੂਰੇ ਦੇਸ਼ ਦੇ ਵਿੱਚ ਜਿਹੜੀ ਜਿੱਤ ਹੋਊਗੀ, ਸਰਕਾਰ ਬਣੂਗੀ।
ਛੋਟਾ ਜਿਹਾ ਸਵਾਲ, ਉਹ ਛੋਟਾ ਜਿਹਾ ਛੋਟਾ ਸਵਾਲ, ਸਿੰਗਲਾ ਸਾਹਿਬ ਵੀ ਵਾਅਦੇ ਬਹੁਤ ਕਰ ਰਹੇ, ਯਕੀਨ ਹੈ?
ਬਿਲਕੁਲ ਯਕੀਨ ਆ, ਬਿਲਕੁਲ ਯਕੀਨ ਆ।
ਕੰਮ ਕੀਤਾ ਹੋਏਗਾ, ਕੰਮ ਕੀਤਾ ਹੋਏਗਾ। ਪਿਛਲੇ ਪਿਛਲੀ ਵਾਰ ਕੰਮ ਕੀਤਾ।
ਪੁੱਛਿਆ ਸੰਗਰੂਰ ਵਾਲੇ ਤੋਂ ਪੁੱਛਿਆ?
ਹਾਂ, ਸੰਗਰੂਰ ਵਾਲੇ ਨੂੰ ਪੁੱਛਿਆ ਅਸੀਂ ਨੇ, ਅਸੀਂ ਨੇ ਵੀਡੀਓ ਵੀ ਦੇਖੀ ਹੈ, ਅਸੀਂ ਨੇ ਪੁੱਛਿਆ ਵੀ ਹੈਗਾ, ਦੇਖਿਆ ਵੀ ਹੈਗਾ, ਰਿਸ਼ਤੇਦਾਰ ਵੀ ਸਾਡੇ ਉੱਥੇ ਹੈਗੇ, ਅਸੀਂ ਪੁੱਛਿਆ ਹੈਗਾ, ਕੰਮ ਬਹੁਤ ਕੀਤਾ ਹੋਏਗਾ।
ਹੂੰ
ਉਸ ਕੰਮ ਕੇ ਆਧਾਰ ਤੇ ਅਸੀਂ ਵੋਟ ਦੇਵਾਂਗੇ, ਡਟ ਕੇ ਦੇਵਾਂਗੇ।
ਸਿੰਗਲਾ ਸਾਹਿਬ, ਕਿਉਂ ਲੱਗੀ ਥਕਾਨ ਫਿਰ ਸੁਣ?
ਇਹ ਥਕਾਨ ਤਾਂ ਮੈਨੂੰ ਚੜ੍ਹਦੀ ਹੋਣੀ।
ਚਲੋ ਠੀਕ।
ਠੀਕ ਹੈ ਸਰ ਜੀ। ਅ, ਤੁਹਾਨੂੰ ਹਮੇਸ਼ਾ ਹੀ ਪਤਾ, ਜਿਸ ਤਰ੍ਹਾਂ ਜਦੋਂ ਵੀ ਇਲੈਕਸ਼ਨਾਂ ਆਉਂਦੀਆਂ, ਕਾਂਗਰਸ ਪਾਰਟੀ ਦਾ ਜਿਹੜੇ ਵੀ ਕੈਂਡੀਡੇਟ ਆਉਂਦੇ, ਅਸੀਂ ਹਮੇਸ਼ਾ ਜੀ ਜਾਨ ਨਾਲ ਕੰਮ ਕੀਤਾ ਔਰ ਸਿੰਗਲਾ ਜੀ ਨਾਲ ਤਾਂ ਸਾਡੇ ਰਿਲੇਸ਼ਨ ਜਿਹੜੇ ਹੈ ਇਹ ਤਕਰੀਬਨ ਪੱਚੀ ਸਾਲ ਪੁਰਾਣੇ ਹੈ ਔਰ ਅ, ਭਰਾਵਾਂ ਵਾਲੀ ਗੱਲ ਹੈ।
ਅੱਛਾ, ਪੂਰਾ ਪੈਲਸ ਭਰ ਗਿਆ, ਭਰਵਾਂ ਹੁੰਗਾਰਾ ਮਿਲ ਰਿਹਾ, ਕੀ ਕਹੋਗੇ?
ਦੇਖੋ, ਅ, ਇੱਥੇ ਪੈਲਸ ਦੀ ਗੱਲ ਜੇ ਕਰੀਏ ਜਾਂ ਪਿੰਡਾਂ ਦੀ ਗੱਲ ਕਰੀਏ, ਜਿੰਨਾ ਜਿੰਨਾ ਸਾਨੂੰ ਆਸ ਹੈ ਉਹ ਤੋਂ ਵੱਧ ਜਿਹੜਾ ਰਿਸਪੌਂਸ ਮਿਲ ਰਿਹਾ ਔਰ ਲੋਕ ਜਿਹੜੇ ਆ ਉਹ ਆ ਕੇ ਮਿਲਦੇ ਆ, ਪਿਆਰ ਕਰਦੇ ਆ, ਗੱਲਾਂ ਕਰਦੇ ਆ।
ਇਕੱਠ ਬਹੁਤ ਹੈ, ਵੋਟਾਂ 'ਚ ਕਨਵਰਟ ਹੋਏਗਾ ਕਿ ਨਹੀਂ ਹੋਏਗਾ?
ਬਿਲਕੁਲ ਹੋਊਗਾ ਜੀ। ਇਸ ਵਾਰੀ-
ਤੁਸੀਂ ਕੀ ਕਹੋਗੇ ਜੀ, ਤੁਸੀਂ ਆਏ ਹੋ?
हाँ जी, बहुत बढ़िया, बिल्कुल साथ है जी, हर तरह से, हर बिल्कुल।
ਜੀ ਜੀ।
ਅਸੀਂ ਦਿਲੋਂ ਜਾਨ ਨਾਲ ਕਾਂਗਰਸ ਪਾਰਟੀ ਨਾਲ ਖੜੇ ਹਾਂ।
ਦਿਲ ਵੀ ਜਾਨ ਵੀ ਕਮਾਲ ਕਰਤੀ।
ਜਾਨ ਵੀ।
ਹਾਂਜੀ।
ਇਸ ਤਰ੍ਹਾਂ ਜੀ, ਜਿਹੜਾ ਇਕੱਠ ਆ, ਇਹ ਜਿਹੜਾ ਦਸ ਸਾਲ ਦੇ ਮੋਦੀ ਸਰਕਾਰ ਦੇ ਜਿਹੜੇ ਜੁਮਲੇ ਆ, ਉਹਨਾਂ ਦਾ ਜਿਹੜਾ ਘੜਾ ਜਿਹੜਾ ਪਾਪਾਂ ਦਾ ਭਰਿਆ ਹੋਇਆ, ਉਹ ਜਦੋਂ ਨਾ ਮੌਤ ਤੋਂ ਬਾਅਦ ਘੜਾ ਭੰਨਦੇ ਆ, ਇਹ ਘੜਾ ਹੀ ਜਿਹੜਾ ਹੈ ਨਾ ਇਹ ਭੰਨਿਆ ਅੱਜ।
ਨਹੀਂ, ਵਾਅ- ਵਾਅਦੇ ਤਾਂ ਸਿੰਗਲਾ ਸਾਹਿਬ ਵੀ ਬਹੁਤ ਕਰਦੇ ਆ, ਯਕੀਨ ਹੈ ਵਾਅਦੇ।
ਜਿਹੜਾ ਇਹ ਵੋਟਾਂ ਦੇ ਵਿੱਚ ਕਨਵਰਟ ਹੋਣਾ, ਇਹ ਚਾਰ ਤਰੀਕ ਨੂੰ ਤੁਹਾਨੂੰ ਪਤਾ ਲੱਗ ਜਾਣਾ ਜਦੋਂ ਘੜਾ ਕਿੱਦਾਂ ਭੰਨ ਹੁੰਦਾ ਬੀਜੇਪੀ ਦਾ, ਠੀਕ ਹੈ ਨਾ ਜੀ?
ਚਲੋ ਉਹ ਉਹ
ਤੇ ਕਾਂਗਰਸ ਦੀ ਜਿਹੜੀ ਇੱਥੇ ਨਹੀਂ ਪੂਰੇ ਦੇਸ਼ ਦੇ ਵਿੱਚ ਜਿਹੜੀ ਜਿੱਤ ਹੋਊਗੀ, ਸਰਕਾਰ ਬਣੂਗੀ।
ਛੋਟਾ ਜਿਹਾ ਸਵਾਲ, ਉਹ ਛੋਟਾ ਜਿਹਾ ਛੋਟਾ ਸਵਾਲ, ਸਿੰਗਲਾ ਸਾਹਿਬ ਵੀ ਵਾਅਦੇ ਬਹੁਤ ਕਰ ਰਹੇ, ਯਕੀਨ ਹੈ?
ਬਿਲਕੁਲ ਯਕੀਨ ਆ, ਬਿਲਕੁਲ ਯਕੀਨ ਆ।
ਕੰਮ ਕੀਤਾ ਹੋਏਗਾ, ਕੰਮ ਕੀਤਾ ਹੋਏਗਾ। ਪਿਛਲੇ ਪਿਛਲੀ ਵਾਰ ਕੰਮ ਕੀਤਾ।
ਪੁੱਛਿਆ ਸੰਗਰੂਰ ਵਾਲੇ ਤੋਂ ਪੁੱਛਿਆ?
ਹਾਂ, ਸੰਗਰੂਰ ਵਾਲੇ ਨੂੰ ਪੁੱਛਿਆ ਅਸੀਂ ਨੇ, ਅਸੀਂ ਨੇ ਵੀਡੀਓ ਵੀ ਦੇਖੀ ਹੈ, ਅਸੀਂ ਨੇ ਪੁੱਛਿਆ ਵੀ ਹੈਗਾ, ਦੇਖਿਆ ਵੀ ਹੈਗਾ, ਰਿਸ਼ਤੇਦਾਰ ਵੀ ਸਾਡੇ ਉੱਥੇ ਹੈਗੇ, ਅਸੀਂ ਪੁੱਛਿਆ ਹੈਗਾ, ਕੰਮ ਬਹੁਤ ਕੀਤਾ ਹੋਏਗਾ।
ਹੂੰ
ਉਸ ਕੰਮ ਕੇ ਆਧਾਰ ਤੇ ਅਸੀਂ ਵੋਟ ਦੇਵਾਂਗੇ, ਡਟ ਕੇ ਦੇਵਾਂਗੇ।
ਸਿੰਗਲਾ ਸਾਹਿਬ, ਕਿਉਂ ਲੱਗੀ ਥਕਾਨ ਫਿਰ ਸੁਣ?
ਇਹ ਥਕਾਨ ਤਾਂ ਮੈਨੂੰ ਚੜ੍ਹਦੀ ਹੋਣੀ।
ਚਲੋ ਠੀਕ।
ਠੀਕ ਹੈ ਸਰ।